ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ ਬਾਹਦ ਪਿੰਡ ਬੀੜ ਬਹਿਮਣ ਵਿਖੇ ਹੋਏ ਅੰਨੇ ਕਤਲ ਦੇ ਮਾਮਲੇ ਦੇ ਵਿੱਚ ਇਸ ਗੁੱਥੀ ਨੂੰ ਸੁਲਝਾਉਂਦਿਆਂ ਹੋਇਆਂ ਦੋ ਕਾਤਲਾਂ ਨੂੰ ਕਾਬੂ ਕਰ ਲਿਆ। ਦੱਸ ਦਈਏ ਕਿ ਚੌਦਾਂ ਅਗਸਤ ਨੂੰ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਅ, ਜਿਹੜਾ ਦੀਪੂ ਸਿੰਘ ਹੈ, ਉਹ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਘਰੋਂ ਬਿਨਾਂ ਦੱਸੇ ਚਲਾ ਗਿਆ ਸੀ। ਜਦ ਦੀਪੂ ਘਰ ਵਾਪਸ ਨਹੀਂ ਆਇਆ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਭਾਲ ਸ਼ੁਰੂ ਕੀਤੀ ਗਈ ਤੇ ਪੰਦਰਾਂ ਅਗਸਤ ਨੂੰ ਉਸ ਦੀ ਮ੍ਰਿਤਕ ਦੇਹ ਨਹਿਰ ਦੇ ਖੱਬੇ ਪਾਸੇ ਖਤਾਨਾਂ ਦੇ ਵਿੱਚੋਂ ਮਿਲਦੀ ਹੈ, ਜਿਸ ਤੋਂ ਬਾਅਦ ਉਸ ਦੇ ਵੱਡੇ ਭਰਾ ਦੇ ਬਿਆਨਾਂ ਤੇ ਪੁਲਿਸ ਨੇ ਮਾਮਲਾ ਦਰਜ ਕੀਤਾ ਤੇ ਜਦ ਇਸ ਮਾਮਲੇ ਨੂੰ ਟਰੇਸ ਕੀਤਾ ਗਿਆ ਤਾਂ ਦੋ ਦੋਸ਼ੀ ਜਿਹੜੇ ਨੇ ਉਹ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ। ਦੱਸਿਆ ਜਾ ਰਿਹਾ ਹੈ ਕਿ ਦੀਪੂ, ਜੋ ਕਿ ਸਤਾਰਾਂ ਸਾਲ ਦਾ ਨਾਬਾਲਗ ਲੜਕਾ ਸੀ, ਦੋਸ਼ੀ ਗੁਰਦੀਪ ਤੇ ਦੀਪੂ ਸਿੰਘ ਦੀ ਮਾਤਾ ਸਰਬਜੀਤ ਕੌਰ ਦਾ ਰਿਲੇਸ਼ਨ ਸੀ, ਜੋ ਕਿ ਸੱਤ ਅੱਠ ਸਾਲ ਤੋਂ ਸੀ, ਤੇ ਦੀਪੂ ਸਿੰਘ ਨੂੰ ਆਪਣੀ ਮਾਤਾ ਸਰਬਜੀਤ ਕੌਰ ਤੇ ਦੋਸ਼ੀ ਗੁਰਦੀਪ ਸਿੰਘ ਦੇ ਰਿਲੇਸ਼ਨ ਤੋਂ ਇਤਰਾਜ਼ ਸੀ, ਜਿਸ ਦੇ ਚੱਲਦਿਆਂ ਹੀ ਰਸਤੇ ਤੋਂ ਇਸ ਮੁੰਡੇ ਨੂੰ ਹਟਾਉਣ ਦੇ ਲਈ ਸਾਰੀ ਕਤਲ ਦੀ ਸਾਜ਼ਿਸ਼ ਨੂੰ ਘੱਲਿਆ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਦੀਪੂ ਸਿੰਘ ਨੂੰ ਵਰਗਲਾ ਕੇ ਮੋਟਰਸਾਈਕਲ ਖਰੀਦ ਕਰਨ ਦਾ ਬਹਾਨਾ ਦੇ ਕੇ ਉਸ ਦਾ ਗਲਾ ਘੁੱਟ ਕੇ ਕਤਲ ਕੀਤਾ ਗਿਆ ਤੇ ਮ੍ਰਿਤਕ ਦੇ ਖੁਰਦ-ਬੁਰਦ ਕਰਨ ਦੇ ਲਈ ਝਾੜੀਆਂ ਦੇ ਵਿੱਚ ਸੁੱਟ ਦਿੱਤੀ ਜਾਂਦੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਗੁਰਦੀਪ ਸਿੰਘ ਉਸੇ ਦਿਨ ਦੀਪੂ ਸਿੰਘ ਦੀ ਮਾਤਾ ਸਰਬਜੀਤ ਕੌਰ ਨੂੰ ਨਾਲ ਲਿਜਾ ਕੇ ਦੀਪੂ ਸਿੰਘ ਦੀ ਗੁੰਮਸ਼ੁਦਗੀ ਦੇ ਬਾਰੇ ਥਾਣੇ ਦੇ ਵਿੱਚ ਦਰਖਾਸਤ ਦੇ ਦਿੰਦਾ ਹੈ ਤੇ ਆਪਣੇ ਵੱਲੋਂ ਕੀਤੇ ਅਪਰਾਧ ਨੂੰ ਛੁਪਾਉਣ ਦੇ ਲਈ ਖੁਦ ਹੀ ਨਹਿਰ ਦੀ ਪਟਰੀ ਤੇ ਦੀਪੂ ਸਿੰਘ ਦੇ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਉਸ ਦੀ ਭਾਲ ਕਰਦਾ ਰਹਿੰਦਾ ਹੈ। ਇਹ ਦੋਵੇਂ ਦੋਸ਼ੀ ਇਸ ਤੋਂ ਪਹਿਲਾਂ ਵੀ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਸਿਰਸਾ ਤੇ ਬਠਿੰਡਾ ਜੇਲ੍ਹ ਦੇ ਵਿੱਚ ਰਹਿ ਚੁੱਕੇ ਨੇ। ਤਾਂ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕਰ ਰਹੀ ਹੈ।
ਇੱਦਾਂ ਜੀ ਕਿ ਪੰਦਰਾਂ ਅਗਸਤ ਨੂੰ ਸਾਨੂੰ ਇੱਕ ਸਦਰ ਥਾਣੇ ਵਾਲਿਆਂ ਨੂੰ ਬੀੜ ਬਹਿਮਣਾ ਜਿਹੜੀਆਂ ਇਹਨਾਂ ਦੇ ਏਰੀਆ 'ਚ ਪਿੰਡ ਪੈਂਦਾ, ਉਹਦੇ ਨਾਲ ਨਹਿਰ ਦੇ ਨਾਲ ਖਤਾਨਾਂ ਜਿਹੜੀਆਂ ਹੁੰਦੀਆਂ, ਉੱਥੇ ਇੱਕ ਡੈੱਡ ਬੋਡੀ ਦੀ ਅ, ਜਾਣਕਾਰੀ ਮਿਲੀ ਸੀ, ਜਿਸ ਦੇ ਚੱਲਦੇ ਆਪਣੇ ਐਸ ਐਚ ਓ ਸਦਰ ਬਠਿੰਡਾ ਦੇ ਇੰਚਾਰਜ ਸੀ ਆਈ ਏ ਵਨ ਬਠਿੰਡਾ ਇਹ ਮੌਕੇ 'ਤੇ ਪਹੁੰਚੇ ਨੇ, ਆਪਣੇ ਡੀ ਐਸ ਪੀ ਸਾਹਿਬ ਵੀ ਗਏ ਸੀ ਤੇ ਉਹ ਜਾ ਕੇ ਦੇਖਿਆ ਕਿ ਉਹ ਜਿਹੜੀ ਅ, ਲਾਸ਼ ਹੈਗੀ ਹੈ ਇੱਕ ਸ- ਲਗਭਗ ਸੋਲਾਂ ਕੁ ਸਾਲ ਦੇ ਮੇਲ ਬੰਦੇ ਦੀ ਸੀ, ਜੋ ਫਿਰ ਉਹਦੇ ਘਰ ਦੇ ਵੀ ਆ ਗਏ ਤੇ ਪਤਾ ਲੱਗਾ ਕਿ ਉਹਦਾ ਨਾਮ ਦੀਪੂ ਸੀ ਤੇ ਉਹਦੀ ਉਹ ਲਾਸ਼ ਸੀ ਤੇ ਉਹਨੂੰ ਇੱਕ ਦਿਨ ਪਹਿਲਾਂ ਦੇ ਹੀ ਭਾਲਣ ਡਏ ਸੀ। ਤਾਂ ਉਸ ਦੇ 'ਚ ਕਿਉਂਕਿ ਉਹ ਸਾਨੂੰ ਜਿਹੜੇ ਹਾਲਾਤ ਹੈ ਉਹ ਸ਼ੱਕੀ ਲੱਗੇ, ਕੁਝ ਉਹਦੀ ਲਾਸ਼ ਦੇ ਉੱਤੇ, ਡੈੱਡ ਬੋਡੀ ਦੇ ਉੱਤੇ ਇੰਜਰੀਜ਼ ਸੀ, ਤਾਂ ਫਿਰ ਅਸੀਂ ਤਿੰਨ ਸੌ ਦੋ ਦਾ ਅ, ਪਰਚਾ, ਯਾਨੀ ਕਿ ਅੰਡਰ ਸੈਕਸ਼ਨ ਤਿੰਨ ਸੌ ਦੋ, ਅਗਿਆਤ ਬੰਦਿਆਂ ਦੇ ਨਾਮਲੂਮ ਬੰਦਿਆਂ ਦੇ ਅਗੇਂਸਟ ਸਦਰ ਥਾਣੇ 'ਚ ਹੀ ਦਰਜ ਕੀਤਾ ਮਰਨ ਵਾਲੇ ਦੇ ਭਰਾ ਦੇ ਬਿਆਨਾਂ ਤੇ। ਤੇ ਫਿਰ ਜਦੋਂ ਤਫ ਸਾਡੀ ਤਫਤੀਸ਼ ਸ਼ੁਰੂ ਹੋਈ ਤਾਂ ਜੋ ਗੱਲ ਨਿਕਲ ਕੇ ਸਾਹਮਣੇ ਆਈ, ਜਿੱਥੋਂ ਫਿਰ ਇਹ ਸਾਰਾ ਕੇਸ ਦਾ ਪਤਾ ਲੱਗਾ ਤੇ ਅਸੀਂ ਦੋ ਦੋਸ਼ੀ ਵੀ ਫੜ ਲਏ। ਉਹਦੇ ਚੋਂ ਇੱਕ ਜਿਹੜਾ ਬੰਦਾ ਮਰਿਆ, ਉਹਦਾ ਸਟੈਪ ਡੈਡ ਜਿਹਨੂੰ ਕਹਿੰਦੇ ਆ ਉਹ ਸੀ, ਤੇ ਇੱਕ ਉਹਦਾ ਦੋਸ਼ ਦੋਸਤ ਹੈ ਉਹਦੇ ਅਹ ਜਿਹੜੇ ਡੈਡ ਦਾ ਪਿਤਾ ਦਾ, ਅਮੀਨ ਸ਼ਰਮਾ, ਇੱਥੇ ਧੋਬੀਆਣੀ ਬਸਤੀ ਦਾ ਰਹਿਣ ਵਾਲਾ। ਗੱਲ ਇਹ ਹੋਈ ਹੈ ਕਿ ਜਿਹੜਾ ਇਹ ਬੰਦਾ ਮ੍ਰਿਤਕ ਮਰਨ ਵਾਲਾ, ਇਹ ਤਿੰਨ ਭੈਣ ਭਾਈ ਸੀ, ਦੋ ਭਰਾ ਇੱਕ ਭੈਣ। ਤੇ ਇਹ ਆਪਣੀ ਇਹਦੇ ਜਿਹੜੇ ਮਦਰ ਹੈਗੇ ਨੇ, ਇਹ ਆਪ ਦੇ ਜਾਣੀ ਕਿ ਲੀਗ ਜਿਹੜੇ ਜਿਨ੍ਹਾਂ ਨੇ ਇਹਨਾਂ ਦਾ ਆਪਦਾ ਜਿ- ਜਿਹਦੇ ਨੁਤਫੇ ਤੋਂ ਬੱਚੇ ਪੈਦਾ ਹੋਏ ਸੀ, ਉਹਨਾਂ ਨਾਲ ਨਹੀਂ ਸੀ ਰਹਿੰਦੇ, ਇੱਕ ਗੁਰਦੀਪ ਨਾਮ ਦੇ ਵਿਅਕਤੀ ਨਾਲ ਇੱਥੇ ਇਹ ਰਹਿੰਦੇ ਸੀ।
ਜੋਧਪੁਰ ਰਵਾਣੇ, ਉੱਥੇ ਉਹ ਰਹਿੰਦੇ ਸੀ। ਤੇ ਇਹ ਜਿਹੜਾ ਬੰਦਾ ਬੱਚਾ ਹੈਗਾ ਸੀ, ਇਹ ਅੱਠ ਤਕਰੀਬਨ ਅੱਠ ਸਾਲ ਪਹਿਲਾਂ ਦੇ ਇਹ ਰਹਿ ਰਹੇ ਸੀ, ਉਦੋਂ ਇਹ ਬੱਚਾ ਹੈਗਾ ਸੀ। ਤੇ ਹੁਣ ਜਿੱਦਾਂ ਗੱਭਰੂ ਹੋ ਗਿਆ, ਸੋਲਾਂ ਸਾਲਾਂ ਦਾ ਹੋ ਗਿਆ। ਤੇ ਇਹ ਜਿਹੜਾ ਉਹਦਾ ਵੱਡਾ ਭਰਾ ਸੀ, ਇਹ ਆ ਇਹਨਾਂ ਨਾਲ ਨਹੀਂ ਸੀ ਰਹਿੰਦਾ, ਇਹ ਆਪਣੇ ਜਾਣੀ ਕਿ ਜੱਦੀ ਜਿਹੜਾ ਪਿੰਡ ਹੈਗਾ ਉੱਥੇ ਰਹਿੰਦਾ ਸੀ। ਤੇ ਉਹ ਅਲਟੀਮੇਟਲੀ ਇਹ ਬੰਦਾ ਇਸ ਚੀਜ਼ ਨੂੰ ਡਿਸਲਾਈਕ ਵੀ ਕਰਦਾ ਸੀ ਤੇ ਇਤਰਾਜ਼ ਵੀ ਕਰਦਾ ਸੀ। ਸੈਕੰਡਲੀ, ਹੋਰ ਵੀ ਜਿਹੜੀ ਪੁੱਛਗਿੱਛ ਦੌਰਾਨ ਇੱਕ ਸਭ ਤੋਂ ਜ਼ਰੂਰੀ ਗੱਲ ਅਹ, ਨਿਕਲ ਕੇ ਸਾਹਮਣੇ ਆਈ ਹੈਗੀ ਹੈ ਕਿ ਇਹ ਜਿਹੜਾ ਜਿਹੜਾ ਇਹਦਾ ਪਿਤਾ ਬਣਿਆ ਗੁਰਦੀਪ, ਜਿਹੜਾ ਦੋਸ਼ੀ ਵੀ ਹੈਗਾ, ਇਹਨੇ ਕੁਝ ਸਮੇਂ ਪਹਿਲਾਂ ਆਪਦੇ ਹੀ ਰਿਸ਼ਤੇਦਾਰਾਂ ਦੀ, ਗੁਰਦੀਪ ਨੇ ਆਪਦੇ ਹੀ ਰਿਸ਼ਤੇਦਾਰਾਂ ਦੀ ਰਿਸ਼ਤੇ 'ਚ ਮਾਮੇ ਲੱਗ ਰਹੇ ਹੈਗੇ ਕਿ ਜ਼ਮੀਨ ਚਾਰ ਬੰਦੇ ਇਕੱਠੇ ਕਰਕੇ ਜਾਅਲੀ ਡਾਕੂਮੈਂਟ ਬਣਾ ਕੇ ਕਿਸੇ ਨੂੰ ਗਾਂਹ ਵੇਚ ਦਿੱਤੀ, ਅੱਗੇ ਵੇਚ ਦਿੱਤੀ। ਨੌ ਕੁ ਕਨਾਲਾਂ ਦੀ ਜ਼ਮੀਨ ਹੈਗੀ ਹੈ, ਅਮੀਨ ਸ਼ਰਮਾ ਵੀ ਵਿੱਚ ਪਾਰਟੀ ਸੀ ਉਹਦੇ। ਜਦੋਂ ਵੇਚ ਦਿੱਤੀ ਹੈ ਤੇ ਉਹ ਗਾਂਹ ਇੰਤਕਾਲ ਹੋ ਗਿਆ, ਤੇ ਗਾਂਹ ਜਿਨ੍ਹਾਂ ਨੇ ਖਰੀਦੀ ਹੈ, ਜਦੋਂ ਉਹ ਵੇਚਣ ਲੱਗੇ, ਉਹਨਾਂ ਤੇ ਉਹ ਮਾਲਕ ਜਿਹੜੇ ਜ਼ਮੀਨ ਦੇ ਓਰੀਜਨਲ ਮਾਲਕ ਸੀ, ਉਹਨਾਂ ਨੂੰ ਪਤਾ ਲੱਗ ਗਿਆ। ਉਹਨਾਂ ਨੇ ਫਿਰ ਇਹਦੇ ਖਿਲਾਫ ਜਾਣੀ ਕਿ ਇੱਕ ਜਿੱਦਾਂ ਕੋਈ ਪ੍ਰੋਸੈਸ ਹੁੰਦਾ, ਐਸ ਡੀ ਐਮ ਦੇ ਅਗੇਂਸਟ ਇੱਕ ਦਰਖਾਸਤ ਦਿੱਤੀ ਕਿ ਜੋ ਵੀ ਰਜਿਸਟਰੀ ਹੋਈ ਹੈ ਗਲਤ ਹੋਈ ਹੈਗੀ ਹੈ। ਤੇ ਹੁਣ ਇਸ ਉਹ ਜਿਹੜੇ ਬੰਦੇ ਜਿਨ੍ਹਾਂ ਨੇ ਜ਼ਮੀਨ ਇਹਦੇ ਕੋਲ ਖਰੀਦੀ ਸੀ, ਉਹ ਉਹਦੇ ਕੋਲ ਮੰਗਣ ਲੱਗ ਪਏ ਪੈਸੇ ਵੀ ਪਲੱਸ ਕਿ ਇਹ ਤੂੰ ਗਲਤ ਕੀਤਾ। ਇਹ ਉਸ ਚੀਜ਼ ਨੂੰ ਬਚਣ ਵਾਸਤੇ ਜੋ ਇਹਨੇ ਸਾਨੂੰ ਦੱਸਿਆ ਕਿ ਇਹਨੇ ਪਲਾਨ ਬਣਾਇਆ ਅਮੀਨ ਸ਼ਰਮਾ ਦੇ ਨਾਲ ਰਲ ਕੇ ਕਿ ਕਤਲ ਕਰ ਦਿੰਦੇ ਆ ਬੱਚੇ ਦਾ, ਤੇ ਜਦੋਂ ਕਤਲ ਕਰਕੇ ਬੋਡੀ ਸੁੱਟ ਦਾਂਗੇ ਨੇ, ਜਦੋਂ ਲੱਭੇਗੀ ਨਹੀਂ ਤੇ ਅਸੀਂ ਜਿਹੜਾ ਇਲਜ਼ਾਮ ਹੈਗਾ ਜਿਨ੍ਹਾਂ ਦੀ ਜ਼ਮੀਨ ਵੇਚੀ ਹੈ ਉਹਨਾਂ ਤੇ ਹੀ ਲਾ ਦਿਆਂਗੇ। ਬਟ ਇਹਦੀ ਜਿੱਦਾਂ ਕਿ ਆਪਣੇ ਸੀ ਆਈ ਏ ਸਟਾਫ ਤੇ ਸਦਰ ਬਠਿੰਡਾ, ਉਹਨਾਂ ਨੇ ਫਿਰ ਜਾਣੀ ਕਿ ਉਹ ਜਦੋਂ ਪਤਾ ਲੱਗਾ ਤੁਰੰਤ ਹੀ ਕਾਰਵਾਈ ਤੇ ਉਸੇ ਦਿਨ ਤੇ ਲੱਗ ਪਏ ਸਾਰੇ, ਜਿਹੜੀ ਹੈਗੀ ਤਫਤੀਸ਼ 'ਚ ਲੱਗ ਗਏ ਨੇ, ਕੋਈ ਸੀਸੀਟੀਵੀ 'ਤੇ ਲੱਗ ਗਿਆ, ਬਾਕੀ ਜਿਹੜੀਆਂ ਵੀ ਟੈਕਨੀਕਲ ਆਸਪੈਕਟਸ 'ਤੇ ਲੱਗ ਗਏ। ਇਹਨਾਂ ਨੇ ਚੌਵੀ ਘੰਟੇ ਦੇ ਅੰਦਰ ਅੰਦਰ ਇਸ ਚੀਜ਼ ਦਾ ਪਰਦਾ ਹੀ ਫਾਸ਼ ਕਰ ਦਿੱਤਾ। ਇਹਨੂੰ ਇਸ ਚੀਜ਼ ਦਾ ਮੌਕਾ ਹੀ ਨਹੀਂ ਦਿੱਤਾ ਕਿ ਇਸ ਚੀਜ਼ ਨੂੰ ਇਸ ਪਾਸੇ ਲੈ ਕੇ ਜਾਵੇ। ਸੋ ਇਹਨੇ ਇੱਕ ਗਲਤ ਕੰਮ ਕੀਤਾ, ਉਹਨੂੰ ਛੁਪਾਉਣ ਲਈ ਇੱਕ ਦੂਸਰਾ ਹੋਰ ਵੀ ਘਿਨਾਉਣਾ ਅਪਰਾਧ ਕੀਤਾ। ਦੋ ਬੰਦੇ ਦੋਸ਼ੀ ਜਿਹੜੇ ਹੈਗੇ ਸੀ ਇਹਦੇ 'ਚ, ਇਹੀ ਉਹ ਫੜ ਲਏ ਨੇ। ਇਹਨੂੰ ਘਰੋਂ ਬਹਾਨਾ ਬਣਾ ਕੇ ਲੈ ਗਿਆ, ਕਿਉਂਕਿ ਉਹ ਹੈਗਾ ਸੀ, ਵਿਸ਼ਵਾਸ ਕਰਦਾ ਸੀ, ਮੋਟਰਸਾਈਕਲ ਖਰੀਦਣ ਦਾ ਬਹਾਨਾ ਬਣਾ ਕੇ ਲੈ ਗਿਆ ਤੇ ਫਿਰ ਇੱਥੇ ਲਿਆ ਕੇ ਆਪਣੇ ਨਹਿਰਾਂ ਤੇ ਇੱਥੇ, ਕਿਉਂਕਿ ਸੁੰਨਸਾਨ ਹੈਗੀਆਂ, ਤੇ ਇੱਥੇ ਲੈ ਗਿਆ ਤੇ ਇੱਥੇ ਇਹਨਾਂ ਨੇ ਗਲਾ ਘੁੱਟ ਕੇ ਇਹਦੀ ਹੱਤਿਆ ਕਰ ਦਿੱਤੀ ਆ, ਬੋਡੀ ਛੁਪਾਤੀ ਸੀ। ਜਿਹੜਾ ਮ੍ਰਿਤਕ ਦਾ ਮੋਟਰਸਾਈਕਲ ਸੀ ਉਹ ਅਸੀਂ ਰਿਕਵਰ ਕਰ ਲਿਆ ਜੀ, ਤੇ ਹੋਰ ਬਾਕੀ ਸਾਡੀ ਹਜੇ ਤਫਤੀਸ਼ ਚੱਲ ਰਹੀ ਆ, ਤੇ ਜੋ ਬਾਕੀ ਤੱਥ ਹੋਣਗੇ, ਜੋ ਹੋ ਗਿਆ, ਉਹ ਹੁਣ ਅਸੀਂ ਰਿਮਾਂਡ ਲੈ ਕੇ ਬਾਕੀ।
ਮਾਂ ਦਾ ਵੀ ਕੋਈ ਰੋਲ ਹੈ ਇਹਦੇ ਵਿੱਚ?
ਨਹੀਂ ਨਹੀਂ, ਮਾਤਾ ਦਾ ਹਜੇ ਤੱਕ ਕੋਈ ਜਿੰਨੀ ਪੁੱਛ ਪੜਤਾਲ ਹੋਈ, ਕੋਈ ਇੱਦਾਂ ਦਾ ਰੋਲ ਨਹੀਂ ਆਇਆ।
ਦੀਪ ਸਿੰਘ ਦੀ ਉਮਰ ਕਿੰਨੀ ਹੈ ਜੀ, ਜਿਹੜਾ ਦੋਸ਼ੀ ਹੋਇਆ ਜੀ?
ਅਰਾਊਂਡ ਚਾਲੀ ਪੰਤਾਲੀ ਦੇ ਹੈਗੇ ਆ ਜੀ, ਜ਼ਿਆਦਾ ਨਹੀਂ ਹੈਗੇ।
ਗਲਾ ਘੋਟਿਆ ਕਿਵੇਂ? ਹੱਥ ਨਾਲ ਘੋਟਿਆ ਜੀ, ਕੋਈ ਦੱਸੀ ਵਗੈਰਾ?
ਉਹਨੇ ਜੋ ਦੱਸਿਆ, ਉਹਨੇ ਕੱਪੜੇ ਨਾਲ ਘੋਟਿਆ, ਜਿਹੜਾ ਸਾਫਾ ਨਹੀਂ ਹੁੰਦਾ।
ਮੈਰਿਜ ਹੋਈ ਸੀ ਜਾਂ ਲਿਵਿੰਗ ਚ ਰਹੇ?
ਨਹੀਂ ਨਹੀਂ, ਜਿੱਦਾਂ ਮੈਂ ਦੱਸਿਆ ਕਿ ਉਹ ਲਿਵ ਇਨ, ਅੱਜ ਕੱਲ੍ਹ ਜਿਹੜੀ ਟਰਮ ਚੱਲੀ ਹੈ ਲਿਵ ਇਨ ਸੀ, ਉਹ ਉਹ ਮੈਰਿਜ ਨਹੀਂ ਹੋਈ।
ਇਹ ਵਿਆਹ ਸੀ ਜੀ ਗੁਰਦੀਪ ਸਿੰਘ ਆਪ?
ਨਹੀਂ, ਕੁਆਰਾ ਸੀ। ਕੁਆਰਾ ਇਨ ਦਾ ਸੈਂਸ ਕਿ ਲੀਗਲੀ ਮੈਰਿਡ ਨਹੀਂ ਹੈਗਾ। ਹਾਂਜੀ।
ਇਹ ਜਿਹੜਾ ਮ੍ਰਿਤਕ ਹੈ, ਇਹਦਾ ਪਿਤਾ ਹੈ ਨਹੀਂ ਜੀ ਇਹਨਾਂ ਦਾ ਡੈਥ ਹੋਈ?
ਹਾਂਜੀ।
ਦੀ ਡੈਥ ਕੋਈ ਦਾ ਫਾਦਰ ਦਾ ਫਾਦਰ ਹੈ ਨਹੀਂ?
ਦੀਪੂ ਦੇ ਓਰਿ- ਅੱਛਾ, ਦੀਪੂ ਦੇ ਬਾਇਓਲੋਜੀਕਲ ਫਾਦਰ ਦੀ ਹੈਗੇ ਨੇ, ਉਹ ਤਾਂ ਹੈਗੇ ਨੇ, ਬਟ ਉਹਨਾਂ ਦੀ ਮਦਰ ਉਹਨਾਂ ਨਾਲ ਰਹਿੰਦੀ ਨਹੀਂ, ਅੱਠ ਨੌਂ ਸਾਲਾਂ ਤੋਂ ਇਹਦੇ ਨਾਲ ਹੀ ਰਹਿੰਦੀ ਹੈ।
ਹੈਗੇ।
ਹਾਂ, ਇਹ ਜਿਹੜਾ ਬੰਦਾ ਹੈਗਾ ਗੁਰਦੀਪ ਜਿੱਦਾਂ ਹੈਗਾ ਜੀ, ਇਹਦੇ ਤੇ ਪਹਿਲਾਂ ਵੀ ਇੱਕ ਜਾਣੀ ਹੁਣ ਤੱਕ ਜਿੰਨਾ ਪਤਾ ਲੱਗਿਆ ਇੱਕ ਪਰਚੇ ਦਾ ਹੈਗਾ, ਚੋਰੀ ਦਾ ਮੁਕੱਦਮਾ ਹੈਗਾ। ਹੋਰ ਵੀ ਅਸੀਂ ਪਤਾ ਕਰ ਰਹੇ ਹਾਂ ਕਿ ਹੋਰ ਵੀ ਇਹਦੀ ਕਿਸੇ ਹੋਰ ਜੁਰਮ 'ਚ ਵੀ ਨਾ ਇਹ ਸ਼ਮੂਲੀਅਤ ਹੋਵੇ, ਉਹ ਵੀ ਅਸੀਂ ਪਤਾ ਕਰ ਰਹੇ ਹਾਂ। ਤੇ ਜੋਧਪੁਰ ਰੋਮਾਣਾ ਜੀ, ਜੋਧਪੁਰ ਰੋਮਾਣਾ। ਉਹਦੀ ਮਾਂ ਫਿਰ ਉੱਥੇ ਆ ਕੇ ਰਹਿਣ ਲੱਗ ਪਈ ਨਾ, ਇਹਨਾਂ ਦੇ ਘਰੇ ਰਹਿਣ ਲੱਗ ਪਈ ਗੁਰਦੀਪ ਕੇ।
ਸਰ, ਸ਼ਰਮਾ ਇਹ ਨਾਲ ਮੁੰਡਾ ਉਹਦਾ ਉਹਦਾ ਕਿਹੜੇ ਰੋਲ?
ਜ- ਇਹ ਸਾਰੇ ਪਲਾਨ ਇਹਨਾਂ ਨੇ ਰਲ ਕੇ ਬਣਾਇਆ ਨਾ। ਪਹਿਲਾਂ ਜ਼ਮੀਨ ਇਹਨਾਂ ਨੇ ਰਲ ਕੇ ਗੁਰਦੀਪ ਦੇ, ਜਿਹਨੂੰ ਦੱਸ ਰਿਹਾ ਕਿ ਰਿਸ਼ਤੇਦਾਰਾਂ ਦੀ ਕਾ- ਪਹਿਲਾਂ ਵੇਚ ਦਿੱਤੀ, ਆਪ ਹੀ ਕਾਗਜ਼ ਤਿਆਰ ਕਰਕੇ, ਆਪ ਹੀ ਬੰਦੇ ਖੜੇ ਕਰਕੇ, ਤੇ ਮੁੜ ਕੇ ਜਦੋਂ ਉਹ ਸੌਦਾ ਚਲੋ ਕਾਗਜ਼ੀ ਪੱਤਰੀ ਸਿਰੇ ਚੜ ਗਿਆ, ਪਰ ਜਦੋਂ ਲੀਗਲੀ ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਉਹਨੂੰ ਚੈਲੰਜ ਕੀਤਾ, ਫਿਰ ਉਹ ਉਹ ਸਾਰੀ ਰੋਕ ਲੱਗ ਗਈ। ਜਿਹੜੇ ਪੈਸੇ ਕੋਈ ਮਿਲਣੇ ਹੋਣੇ ਬਕਾਇਆ ਜਾਂ ਉਹ ਜਿਨ੍ਹਾਂ ਨੂੰ ਖਰੀਦੀ ਹੈ, ਖਰੀਦੀ ਸੀ, ਉਹ ਇਹਨਾਂ ਨੂੰ ਕਰਨ ਲੱਗ ਪਏ ਕਿ ਤੁਸੀਂ ਇਹ ਕੀ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਫਿਰ ਸਾਰਾ ਉਸ ਚੀਜ਼ ਤੋਂ ਧਿਆਨ ਡਿਵਰਟ ਕਰਕੇ, ਚਲੋ ਮਾਮੇ ਹੋਰਾਂ ਦੇ, ਜਿਹਨੇ ਰਿਸ਼ਤੇ 'ਚ ਮਾਮੇ ਲੱਗਦੇ, ਜਿਨ੍ਹਾਂ ਦੀ ਜ਼ਮੀਨ ਇਹਨਾਂ ਨੇ ਵੇਚੀ ਸੀ, ਕਿ ਉਹਨਾਂ ਨੂੰ ਇਦਾਂ ਇੰਟੈਂਗਲ ਕਰ ਲਾਂਗੇ, ਸਾਡਾ ਮਸਲਾ ਹੱਲ ਹੋ ਜਾਊਗਾ। ਫਿਰ ਇਹ ਸਾਰਾ ਅਪਰਾਧ ਇਹਨਾਂ
ਕਿੰਨੇ ਪੈਸੇ ਲੱਗੀ ਹੋਈ ਸੀ ਜ਼ਮੀਨ ਦੇ?
ਨੌ ਕਨਾਲਾਂ, ਨੌ ਕਨਾਲਾਂ ਜੀ, ਇਹ ਤੇ ਜੋ ਐਸ ਪਰ ਰਜਿਸਟਰ ਨੌ ਕਨਾਲਾਂ ਦੱਸਣਾ।
ਨੌ ਕਨਾਲ ਦਸ ਲੱਖ।
ਗੁਰਦੀਪ ਸਿੰਘ, ਅਸੀਂ ਜੋਧਪੁਰ ਰੋਮਾਣਾ ਦੱਸ ਰਹੇ, ਬਟ ਪ੍ਰੈਸ ਨੋਟ ਜਿਹੜਾ ਤੁਸੀਂ ਦੇ ਰਹੇ ਹੋ, ਉਹਦੇ ਵਿੱਚ ਗੁਰੂਸਰ ਸੈਣੇ ਵਾਲਾ ਲਿਖਿਆ ਹੋਇਆ ਹੈ।
ਉਹ ਤਾਂ ਪੁਰਾਣਾ ਨਾ ਜੀ।
ਨਹੀਂ, ਪਹਿਲਾ ਪਿੰਡ ਗੁਰੂਸਰ ਸੈਨਾ ਵਾਲਾ ਹੀ ਹੈਗਾ। ਪੁਰਾਣਾ ਪਿੰਡ ਪਹਿਲਾਂ ਗੁਰੂਸਰ ਸੈਨੇ ਵਾਲਾ ਹੈਗਾ, ਬਾਅਦ ਚ ਇੱਥੇ ਆ ਕੇ ਰਹਿਣ ਲੱਗ ਗਿਆ
ਹਾਂ, ਹਾਲਾਬਾਦ।
ਹਾਲ ਗੁਰੂਸਰ।
ਹਾਂ ਹਾਂ, ਹਾਲਵਾ ਹਾਲਬਾਦ।
ਹਾਲ ਬਾਅਦ।
ਇਹ ਜ਼ਮੀਨ ਹੈ ਕਿੱਥੇ ਸੀ ਜਿਹੜੀ ਵੇਚੀ ਹੈ?
ਤੇ ਰਿਸ਼ਤੇਦਾਰੀ ਇਹ ਜੇ ਹੁਣ ਮੈਂ ਐਕਚੁਅਲੀ ਇਹ ਪਤਾ ਕਰ ਰਿਹਾ ਕਿ ਮਾਮੇ ਕਿਹੜੇ ਪਿੰਡ ਦੇ ਨੇ, ਉਹ ਅਸੀਂ ਤੁਹਾਨੂੰ ਦੱਸਦਾ।
ਨਾਲ।
ਲਾਲ ਲਾਲ
ਇਹ ਸਰ ਕਿੰਨੇ ਦੀ ਜ਼ਮੀਨ ਸੀ ਜੀ?
ਐਸ ਪਰ ਹਿਮ ਕਿ ਚੌਦਾਂ ਕੁ ਲੱਖ ਚ ਹੋਇਆ ਸੀ। ਬਾਕੀ ਅਜੇ ਜਦੋਂ ਆਊਗੇ ਡਾਕੂਮੈਂਟਸ ਦੇਖਾਂਗੇ, ਲਾਂਗੇ, ਉਹਨਾਂ ਨੂੰ ਬੁਲਾਵਾਂਗੇ, ਫਿਰ ਬਾਕੀ ਪਤਾ ਲੱਗੂ।